ਝੁੱਗੀਆਂ ਦੇ ਵਿੱਚ ਅੱਗ ਲੱਗਣ ਦੇ ਕਾਰਨ ਗਰੀਬ ਬੇਬਸ ਲੋਕਾਂ ਦਾ ਆਸ਼ੀਆਨਾ ਸੜ ਕੇ ਸਵਾਹ ਹੋ ਗਿਆ। ਨਾ ਹੀ ਕੁਝ ਖਾਣ ਨੂੰ ਬਚਿਆ, ਨਾ ਹੀ ਪਹਿਨਣ ਨੂੰ ਅਤੇ ਨਾ ਹੀ ਰਹਿਣ ਲਈ ਜਗ੍ਹਾ। ਮਾਮਲਾ ਕਪੂਰਥਲਾ ਦੀ ਰੇਲ ਕੋਚ ਫੈਕਟਰੀ ਦੇ ਬਾਹਰ ਪ੍ਰਵਾਸੀ ਮਜ਼ਦੂਰਾਂ ਵੱਲੋਂ ਬਣਾਈਆਂ ਝੁੱਗੀਆਂ ਦੇ ਵਿੱਚ ਅੱਗ ਲੱਗਣ ਦਾ ਹੈ। ਇਸ ਫੈਕਟਰੀ ਦੇ ਬਾਹਰ 300 ਤੋਂ 400 ਤੱਕ ਝੁੱਗੀਆਂ ਬਣੀਆਂ ਹੋਈਆਂ ਸਨ, ਜਿਸ ਵਿੱਚ ਅਚਾਨਕ ਅੱਗ ਲੱਗ ਗਈ ਅਤੇ ਇਹ ਝੁੱਗੀਆਂ ਸੜ ਕੇ ਸਵਾਹ ਹੋ ਜਾਂਦੀਆਂ ਨੇ। ਜਦੋਂ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਗੱਲ ਕੀਤੀ, ਪਹਿਲਾਂ ਤਾਂ ਭੁੱਬਾ ਮਾਰ-ਮਾਰ ਕੇ ਰੋਣ ਲੱਗੇ। ਬਾਅਦ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਇੱਕ ਛੋਟਾ ਜਿਹਾ ਸੁਪਨਿਆਂ ਦਾ ਆਸ਼ੀਆਨਾ ਸੀ, ਅੱਜ ਉਹ ਵੀ ਸੜ ਕੇ ਸਵਾਹ ਹੋ ਗਿਆ। ਖਾਣ ਦੇ ਲਈ ਕੁਝ ਨਹੀਂ ਬਚਿਆ, ਪਹਿਨਣ ਦੇ ਲਈ ਸਭ ਕੁਝ ਸੜ ਗਿਆ ਅਤੇ ਰਹਿਣ ਦੇ ਲਈ ਜਗ੍ਹਾ ਨਹੀਂ ਹੈ, ਜਿਸ ਦੇ ਕਾਰਨ ਉਹਨਾਂ ਦਾ ਵੱਡਾ ਆਰਥਿਕ ਨੁਕਸਾਨ ਹੋਇਆ ਹੈ। ਇਸ ਮਾਰ ਨੂੰ ਉਹਨਾਂ ਦੇ ਲਈ ਝੱਲ ਪਾਉਣਾ ਬਹੁਤ ਵੱਡੀ ਹੀ ਚੁਣੌਤੀ ਹੈ। ਲਿਹਾਜ਼ਾ ਉਹਨਾਂ ਸਰਕਾਰ ਤੇ ਸਮਾਜ ਸੇਵੀ ਸੰਸਥਾ ਤੋਂ ਮਦਦ ਦੀ ਗੁਹਾਰ ਵੀ ਲਗਾਈ ਹੈ, ਪਰ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਮਾਜ ਸੇਵੀ ਸੰਸਥਾਵਾਂ ਇਹਨਾਂ ਦੀ ਮਦਦ ਲਈ ਨਹੀਂ ਪਹੁੰਚੀਆਂ।
कोई सुनवाई कोई करने वाला रहे तब तो गरीब बंदा को कोई सहारा तो मिले। कुछ नहीं मिलने मिल जाए कुछ सहारा तब तो गरीब बंदे को कुछ हो जाए।
नुकसान सारा हो गया, कुछ नहीं बचा।
बहुत हो गया, बहुत बहुत नुकसान हो गया भाई, बहुत चीज, हर चीज नुकसान हो गया। अभी खाने के तक के कोई चीज नहीं है, खाने तक का नहीं है, क्या बताएं हम।
प्रशासन की तरफ से कोई मदद नहीं की गई आपको खाने दाने की कुछ?
कुछ नहीं अभी, कुछ नहीं, कुछ नहीं अभी भाई साहब, हम सबको नहीं मिला। जो पढ़ने वाला है विद्यार्थी, उनको साइकिल ताइकिल हर चीज जल गया, किताबा पुताबा सारा चीज जल गया। वो सारा किताबा उताबा जल गया बच्चे को। अब क्या से पढ़ेगा, क्या करेगा? सरकार कुछ तो मदद करे तब तो, हम सबको कुछ तो मदद करे तब तो। देखो अब क्या करता है सरकार, क्या करता है, क्या बताएं। बहुत मुजरिम हो गए हैं भाई साहब हम सब।
हाँ जी, क्या नाम है आपका?
पारो।
क्या कहना चाहते हो?
हमको दुकान था, सब चीज सामान बेचते थे, सारा चीज जर गया।
हाँ।
कपड़ा लत्ता कुछ नहीं, खाली पहनना में बचा हुआ है, एक चीज नहीं बचा है, सब चीज खत्म हो गया।
सब कुछ खत्म हो गया?
सब खत्म हो गया, कुछ नहीं बचा है, एगो नहीं।
ठीक है।
क्या चीज पहनेंगे, क्या चीज करेंगे? दुकान का सामान, चावल, दाल, आटा, बेसन, राशन सारा सब खत्म हो गया।
सूरज महतो।
क्या हुआ था यहाँ?
आग ही लग गया।
हाँ, कितना नुकसान हो गया आपका?
लगभग 40-50 हजार का।
40-50 हजार।
50,000 का।
अभी खाने दाने को है कुछ आपके?
कुछ नहीं है, बस ये आलू आलू बचा है।
हाँ। अभी कोई मौके पर प्रशासन के कोई अधिकारी पहुंचे यहाँ पर आपकी सार कुछ आपसे बात करने के लिए या आपको खाना खुना देने के लिए यहाँ पर पहुंचा कोई यहाँ पर?
नहीं पहुंचा है सर।
कोई भी नहीं पहुंचा?
ना पहुंचा है।
सिर्फ आग बुझा के चले गए यहाँ से?
हाँ, आग बुझा के रास्ते में गया। अभी तक कोई नहीं आया।
अभी वापस कोई नहीं है आपको खाना दाना देने के लिए कोई भी कोई समाज सेवी कोई संस्था आई है आपके पास का कोई?
कोई नहीं आया। ना। कोई समस्या, क्या समस्या रहेगा सर?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਜਿੰਦਰ ਕੌਰ ਰਾਜ, ਜ਼ਿਲ੍ਹਾ ਸਕੱਤਰ ਵੂਮਨ ਵਿੰਗ, ਆਮ ਆਦਮੀ ਪਾਰਟੀ। ਮੈਂ ਇੱਥੇ ਦੇਖਣ ਆਈ ਸੀ ਇਹਨਾਂ ਦੇ ਹਾਲਾਤ, ਕਿਉਂਕਿ ਮੈਨੂੰ ਖਬਰ ਮਿਲੀ ਸੀ ਕਿ 300 ਤੋਂ 400 ਝੁੱਗੀਆਂ ਜਲ ਕੇ ਸੁਆਹ ਹੋ ਗਈਆਂ ਨੇ ਤੇ ਇੱਥੇ ਪਹੁੰਚ ਕੇ ਬਹੁਤ ਹੀ ਦੁੱਖ ਹੋਇਆ ਦੇਖ ਕੇ ਕਿ ਇਹਨਾਂ ਦਾ ਬਹੁਤ ਜ਼ਿਆਦਾ ਮਾਲੀ ਨੁਕਸਾਨ ਹੋਇਆ, ਇਹਨਾਂ ਦੇ ਘਰ ਸੜ ਕੇ ਸੁਆਹ ਹੋ ਚੁੱਕੇ ਨੇ, ਇਹਨਾਂ ਦੇ ਖਾਣ ਪੀਣ ਤੇ ਬਿਲਕੁਲ ਹੀ ਨਹੀਂ ਬਚਿਆ ਹੈਗਾ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦੀ ਹਾਂ, ਮੈਂ ਸਰਕਾਰ ਕੋ ਇਹੀ ਅਪੀਲ ਕਰਦੀ ਹਾਂ ਕਿ ਪ੍ਰਸ਼ਾਸਨ ਤੇ ਸਰਕਾਰ ਜਲਦ ਤੋਂ ਜਲਦ ਇਹਨਾਂ ਤੱਕ ਖਾਣਾ ਮੁਹੱਈਆ ਕਰਵਾਉਣ, ਇਹਨਾਂ ਤੱਕ ਕੱਪੜੇ ਮੁਹੱਈਆ ਕਰਾਉਣ, ਕਿਉਂਕਿ ਛੋਟੇ ਛੋਟੇ ਬੱਚੇ ਨੇ ਜੋ ਕਿ ਭੁੱਖੇ ਬੈਠੇ ਹੋਏ ਨੇ ਤੇ ਉਹਨਾਂ ਕੋਲ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਵੀ ਅਜੇ ਤੱਕ ਨਹੀਂ ਪਹੁੰਚਿਆ। ਕਿਉਂਕਿ ਇਨਸਾਨੀਅਤ ਦੇ ਤੌਰ ਤੇ ਅਸੀਂ ਦੇਖੀਏ ਤਾਂ ਸਾਨੂੰ ਇਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ ਇਸ ਟਾਈਮ, ਕਿਉਂਕਿ ਬਹੁਤ ਜ਼ਿਆਦਾ ਤਰਸਯੋਗ ਹਾਲਤ ਹੋਈ ਪਈ ਹੈ ਇਹਨਾਂ ਦੀ। ਦੇਖ ਕੇ ਬਹੁਤ ਹੀ ਦੁੱਖ ਹੋ ਰਿਹਾ ਹੈ, ਕਿਉਂਕਿ ਹਰ ਵਾਰ ਇਹਨਾਂ ਨਾਲ ਇਹੀ ਕੁਝ ਹੁੰਦਾ ਹੈ। ਹਰ ਸਾਲ ਇਹਨਾਂ ਦੇ ਝੁੱਗੀਆਂ ਸੜ ਕੇ ਸੁਆਹ ਹੁੰਦੀਆਂ ਨੇ ਤੇ ਇਹਨਾਂ ਨੂੰ ਇਦਾਂ ਹੀ ਨੁਕਸਾਨ ਝੱਲਣਾ ਪੈਂਦਾ ਆ। ਸੋ ਅਸੀਂ ਚਾਹੁੰਦੇ ਹਾਂ ਕਿ ਕਦੀ ਵੀ ਇਹਨਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ, ਕਿਉਂਕਿ ਇਹ ਵੀ ਸਾਡੇ ਭੈਣ ਭਰਾ ਨੇ, ਸਾਡੇ ਨਾਲ ਖੜੇ ਹੋਏ ਨੇ। ਸਾਨੂੰ ਦੁੱਖ ਬਹੁਤ ਹੋਇਆ ਇੱਥੇ ਆ ਕੇ ਦੇਖ ਕੇ। ਸੋ ਮੈਂ ਇਹੀ ਚਾਹੁੰਦੀ ਹਾਂ ਕਿ ਇਹਨਾਂ ਦੇ ਖਾਣੇ ਦਾਣੇ ਦਾ ਤੇ ਕੱਪੜਿਆਂ ਦਾ ਜਲਦ ਤੋਂ ਜਲਦ ਪ੍ਰਬੰਧ ਕੀਤਾ ਜਾਵੇ ਤੇ ਜਲਦ ਤੋਂ ਜਲਦ ਸਾਰੇ ਟੀਮਾਂ ਇੱਥੇ ਪਹੁੰਚਣ, ਜਿਹੜੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਉਹ ਵੀ ਇੱਥੇ ਜ਼ਿਆਦਾ ਤੋਂ ਜ਼ਿਆਦਾ ਪਹੁੰਚਣ ਤਾਂ ਕਿ ਉਹ ਇਹਨਾਂ ਦੀ ਹੈਲਪ ਕਰ ਸਕਣ। ਧੰਨਵਾਦ ਜੀ।